ਰਹੋ ਦਿਨ ਰਾਤ, ਜਾ ਕੀ ਕੋਇ ਨ ਮੇਟੈ ਦਾਤ। ਵੈ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਦਸ਼ਮੇਸ਼ ਪਿਤਾ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ sant ਸਿਪਾਹੀ ਮਰਦ ਅਗੰਬੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਸ਼ਰਧਾ ਭਾਵਨਾ ਦੇ ਨਾਲ ਆਪ ਜੀ ਮਨਾ ਰਹੇ ਹੋ। gurbani kirtan ਆਪ ਜੀ ਨੇ ਸਰਵਣ ਕੀਤਾ। ਆਓ ਗੁਰਮਤਿ ਵਿਚਾਰਾਂ ਨਾਲ ਗੁਰੂ ਸਾਹਿਬ ਜੀ ਦੇ ਪਾਵਨ ਪੁਰਬ ਦੀਆਂ ਵਿਚਾਰਾਂ ਦੇ ਨਾਲ ਸਾਂਝ ਪਾਈਏ। ਗੁਰੂ ਚਰਨਾਂ ਦੇ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਲਵਾਓ ਔਰ ਇਕਾਗਰਤਾ ਦੇ ਲਈ ਗੁਰ ਫਤਿਹ ਬੁਲਾਓ। ਆਖੋ ਜੀ waheguru ਜੀ ਕਾ waheguru ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿੰਨੇ ਕੁ ਗੁਣ ਪਰਮੇਸ਼ਰ waheguru ਜੀ ਦੇ ਗਾਈਏ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੁਮਰੀ ਮਹਿਮਾ ਵਰਨ ਨ ਸਾਕੋ ਤੂੰ ਠਾਕੁਰ ਊਚ ਭਗਵੰਤ। ਜਦੋਂ ਕੋਈ ਲਿਖਾਰੀ ਆਪਣੀ ਕਲਮ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਲਿਖਣ ਲੱਗਦਾ ਹੈ, ਉਹਦੀ ਕਲਮ ਰੁਕ ਜਾਂਦੀ ਹੈ, ਉਹਦੀ ਕਲਮ ਚੱਲਦੀ ਨਹੀਂ। ਤੇ ਪੁੱਛਣ ਵਾਲੇ ਨੇ ਪੁੱਛਿਆ ਵੀ ਭਾਈ ਤੇਰੀ ਕਲਮ ਕਿਉਂ ਨਹੀਂ ਚੱਲਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਕੁਝ ਲਿਖਣ ਵਾਸਤੇ?
ਉਹ ਕਹਿੰਦਾ ਵੀ ਮੈਂ ਇਹ ਸੋਚਦਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਤਿਗੁਰੂ ਮਹਾਰਾਜ, ਮੈਂ ਤੁਹਾਡਾ ਜੀਵਨ ਲਿਖਾਂ ਤੇ ਸ਼ੁਰੂ ਕਿੱਥੋਂ ਕਰਾਂ? ਮੇਰੀ ਕਲਮ ਇਸ ਵਾਸਤੇ ਰੁਕਦੀ ਹੈ ਕਿ ਮੈਂ ਇਹ ਸੋਚੀ ਪੈ ਜਾਣਾ ਕਿ ਤੁਹਾਡਾ ਜੀਵਨ ਲਿਖਾਂ ਤੇ ਕਿੱਥੋਂ ਲਿਖਾਂ, ਕਿਹੜੀ ਗੱਲ ਤੋਂ ਮੈਂ ਸ਼ੁਰੂ ਕਰਾਂ। ਪੁੱਛਿਆ ਕਹਿਣ ਤੋਂ ਭਾਵ ਕਹਿਣ ਤੋਂ ਭਾਵ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਪਿਤਾ ਦੇ ਦਾਨੀ ਹੋ, ਪੁੱਤਰਾਂ ਦੇ ਦਾਨੀ ਹੋ, ਤੁਸੀਂ ਸਰਬੰਸ ਦਾਨੀ ਹੋ, ਬਾਦਸ਼ਾਹ ਦਰਵੇਸ਼ ਹੋ, ਸ਼ਾਹੇ ਸ਼ਹਿਨਸ਼ਾਹ ਹੋ, sant ਹੋ, ਸਿਪਾਹੀ ਹੋ, ਮਰਦ ਅਗੰਬੜੇ ਹੋ, ਗੁਰੂ ਹੋ, ਚੇਲਾ ਹੋ, ਇੱਕ ਮਹਾਨ ਕਵੀ ਹੋ। ਕਿਹੜੇ ਕਿਹੜੇ ਗੁਣ ਮੈਂ ਆਪ ਜੀ ਦੇ ਲਿਖਾਂ? ਬਸ ਮੁੱਕਦੀ ਗੱਲ ਇਹ ਹੈ ਕਿ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ। ਇਹ ਵੀ ਕਹਿ ਦਿਆਂ ਕਿ ਜੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁਰਬ ਮਨਾ ਰਹੇ ਹਾਂ ਤੇ ਗੁਰੂ ਮਹਾਰਾਜ ਤੁਹਾਡਾ ਕਰਜ਼ ਸਾਡੇ ਤੇ ਬਹੁਤ ਜ਼ਿਆਦਾ ਹੈ। ਅਸੀਂ ਕਈ ਜਨਮ ਵੀ ਲੈ ਲਾਂਗੇ ਤਾਂ ਵੀ ਅਸੀਂ ਤੁਹਾਡਾ ਕਰਜ਼ ਨਹੀਂ ਉਤਾਰ ਸਕਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ, ਇੰਨੀ ਕੁ ਕਿਰਪਾ ਸਾਡੇ ਤੇ ਕਰ ਦਿਓ ਕਿ ਅਸੀਂ ਗੁਰੂ ਵਾਲੇ ਬਣ ਜਾਈਏ, ਅਸੀਂ ਬਾਣੀ ਤੇ ਬਾਣੀ ਦੇ ਧਾਰਨੀ ਹੋ ਜਾਈਏ। ਹੋਰ ਤਾਂ ਕੁਝ ਨਹੀਂ ਕਰ ਸਕਦੇ, ਗੁਰੂ ਵਾਲੇ ਤੇ ਹੋ ਸਕਦੇ ਹਾਂ। ਤੇ ਜੇ ਆਪਾਂ ਗੁਰੂ ਵਾਲੇ ਵੀ ਨਹੀਂ ਬਣ ਸਕਦੇ, ਗੁਰੂ ਵਾਲੇ ਵੀ ਨਹੀਂ ਹੋ ਸਕਦੇ, ਤੇ ਫਿਰ ਮਹਾਰਾਜ ਵੀ ਸੋਚਦੇ ਹੋਣਗੇ ਵੀ ਮੈਂ ਆਪਣਾ ਸਾਰਾ ਸਰਬੰਸ ਵਾਰਤਾ ਤੇ ਇਹ ਅੱਜ ਗੁਰੂ ਵਾਲੇ ਵੀ ਨਹੀਂ ਬਣ ਸਕਦੇ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਕਈ ਵਾਰੀ ਸੋਚਦਾ ਹੁੰਨਾ ਕਿ ਗੁਰੂ ਮਹਾਰਾਜ ਤੁਸੀਂ ਚਾਰ ਸਾਹਿਬਜ਼ਾਦਿਆਂ ਤੋਂ ਇੱਕ ਵੀ ਆਪਣਾ ਸਾਹਿਬਜ਼ਾਦਾ ਬਚਾ ਲੈਂਦੇ, ਰੱਖ ਲੈਂਦੇ, ਪਰ ਨਹੀਂ, ਉਹਨਾਂ ਨੇ ਸਾਨੂੰ ਐਡਾ ਵੱਡਾ ਮਾਣ ਦਿੱਤਾ ਕਿ ਮੇਰੇ ਹਜ਼ਾਰਾਂ ਪੁੱਤਰ ਨੇ ਤੇ ਇਹ ਹਜ਼ਾਰ ਪੁੱਤਰਾਂ ਤੇ ਮੈਨੂੰ ਮਾਣ ਹੈ। ਪਰ ਅੱਜ ਗੁਰੂ ਮਹਾਰਾਜ ਸੋਚਦੇ ਹੋਣਗੇ ਵੀ ਮੈਂ ਚਾਰੇ ਇਹਨਾਂ ਤੋਂ ਵਾਰੇ ਨੇ ਤੇ ਇਹਨਾਂ ਨੂੰ ਗੁਰਸਿੱਖੀ ਸੰਭਾਲਣੀ ਵੀ ਔਖੀ ਹੋਈ ਪਈ ਹੈ। ਇਹ ਸੋਚਣਾ ਪੈਣਾ ਜੇ ਆਪਾਂ ਗੁਰੂ ਮਹਾਰਾਜ ਦਾ ਪੁਰਬ ਮਨਾ ਰਹੇ ਹਾਂ। ਸ਼ੁਰੂਆਤ ਕਰਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੋਂ, ਮਾਤਾ ਗੁਜਰ ਕੌਰ ਜੀ ਤੋਂ।
ਅੱਜ ਬੱਤੀ ਤੇਤੀ ਸਾਲ ਦਾ ਸਮਾਂ ਹੋ ਗਿਆ। ਤੇਤੀ ਸਾਲ ਥੋੜ੍ਹੇ ਨਹੀਂ ਹੁੰਦੇ। ਘਰ ਦੇ ਵਿੱਚ ਦੋ ਚਾਰ ਸਾਲ ਹੋਏ ਹੋਣ ਨਾ ਪੁੱਤਰ ਨੂੰ ਵਿਆਹਿਆ ਤੇ ਘਰ ਵਿੱਚ ਕੋਈ ਔਲਾਦ ਨਾ ਹੋਵੇ ਤੇ ਗੱਲਾਂ ਸ਼ੁਰੂ ਹੋ ਜਾਂਦੀਆਂ। ਆਂਢ ਗੁਆਂਢ ਰਿਸ਼ਤੇਦਾਰ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਆ, ਦੇਖੋ ਜੀ ਪੰਜ ਸਾਲ ਹੋ ਗਏ ਇਹਨਾਂ ਦੇ ਘਰ ਕੋਈ ਔਲਾਦ ਨਹੀਂ। ਪਰ ਇੱਥੇ ਬੱਤੀ ਤੇਤੀ ਸਾਲ ਦਾ ਸਮਾਂ ਹੋ ਗਿਆ, ਜ਼ਿੰਦਗੀ ਦਾ ਇੱਕ ਪੜਾਅ ਪਾਰ ਹੋ ਜਾਂਦਾ ਤੇਤੀ ਸਾਲ। ਪਰ ਮਾਤਾ ਨਾਨਕੀ ਜੀ ਨੇ ਕਦੇ ਵੀ ਮਾਤਾ ਗੁਜਰੀ ਜੀ ਨੂੰ ਇੱਕ ਵੀ ਮਿਹਣਾ ਨਹੀਂ ਮਾਰਿਆ। ਮਾਤਾ ਨਾਨਕੀ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰੋਂ, ਤੇ ਇੱਕ ਵਾਰੀ ਵੀ ਨਹੀਂ ਕਿਹਾ ਮਾਤਾ ਗੁਜਰੀ ਜੀ ਨੂੰ ਵੀ ਇੰਨੇ ਸਾਲ ਹੋ ਗਏ ਹਜੇ ਤੱਕ ਕੋਈ ਔਲਾਦ ਕਿਉਂ ਨਹੀਂ। ਨਹੀਂ, ਕਿਉਂਕਿ ਪਤਾ ਸੀ ਕਿ ਉਸ ਦਾਤੇ ਦੇ ਘਰ ਦੇ ਵਿੱਚ ਬੜੀਆਂ ਵੱਡੀਆਂ ਦਾਤਾਂ ਨੇ। ਇੱਕ ਦਿਨ ਮਾਤਾ ਗੁਜਰੀ ਜੀ ਨੂੰ ਜਿਹੜੀ ਦਾਤ ਮਿਲੇਗੀ ਉਹ ਬਹੁਤ ਵੱਡੀ ਦਾਤ ਮਿਲੇਗੀ। ਸਬਰ ਦਾ ਫਲ ਮਿੱਠਾ ਹੁੰਦਾ ਹੈ। ਔਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ ਨਾਨਕੀ ਜੀ ਨੂੰ ਵੀ ਤੂੰ ਚਿੰਤਾ ਨਾ ਕਰ, ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਦੇ ਵਿੱਚ ਜਿਹੜਾ ਸੂਰਮਾ ਪੈਦਾ ਹੋਏਗਾ ਉਹ ਇਸ ਭਾਰਤ ਦਾ ਨਕਸ਼ਾ ਬਦਲ ਕੇ ਰੱਖ ਦੇਗਾ। ਇਸ ਲਈ ਮਾਤਾ ਨਾਨਕੀ ਜੀ ਨੇ ਹਮੇਸ਼ਾ ਕਹਿਣਾ ਮਾਤਾ ਗੁਜਰੀ ਜੀ ਨੂੰ ਵੀ ਤੁਸੀਂ ਚਿੰਤਾ ਨਾ ਕਰੋ, ਦਾਤੇ ਦਾਤ ਰੱਖੀ ਹੱਥ ਆਪਣੇ ਜਿਸ ਭਾਵੈ ਤਿਸ ਦੇ। ਉਹ ਦਾਤਾਂ ਪਰਮੇਸ਼ਵਰ ਦੇ ਹੱਥ ਵਿੱਚ ਨੇ ਤੇ ਜਦੋਂ ਉਹਨੇ ਪ੍ਰਸੰਨ ਹੋਣਾ ਤੇ ਤੁਹਾਨੂੰ ਦਾਤ ਜ਼ਰੂਰ ਮਿਲਣੀ। ਗੁਰੂ ਤੇਗ ਬਹਾਦਰ ਸਾਹਿਬ ਜੀ ਜਿੱਥੇ ਅੱਜ ਅਨੰਦਪੁਰ ਸਾਹਿਬ ਹੈ, ਇਹ ਜ਼ਮੀਨ ਸਾਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਮੁੱਲ ਦੇ ਕੇ ਖਰੀਦੀ। ਇਹਦਾ ਨਾਮ ਸੀ ਮਾਖੋਵਾਲ। ਤੇ ਜਦੋਂ ਮੁੱਲ ਖਰੀਦ ਕੇ ਇਹਦੇ ਤੇ ਉਸਾਰੀ ਕੀਤੀ, ਇਹਦਾ ਨਾਮ ਆਪਣੀ ਮਾਤਾ ਜੀ ਦੇ ਨਾਮ ਤੇ ਰੱਖਿਆ ਚੱਕ ਨਾਨਕੀ। ਉਸਾਰੀ ਸ਼ੁਰੂ ਹੋ ਗਈ, ਸਿੱਖ ਸੰਗਤਾਂ ਜੁੜਨੀਆਂ ਸ਼ੁਰੂ ਹੋ ਗਈਆਂ। ਸਮਾਂ ਆਇਆ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪੂਰਬ ਵਾਲੇ ਪਾਸੇ ਨੂੰ ਜਾਣਾ ਪਿਆ। ਅਸਾਮ ਬੰਗਾਲ ਦੇ ਵਿੱਚ ਜਾ ਕੇ ਦੋ ਰਾਜਿਆਂ ਦੀ ਸੁਲ੍ਹਾ ਕਰਵਾਉਣੀ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਨਾਲ ਲੈ ਕੇ ਜਾਣਾ ਸੀ, ਜਿਹਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਕੀਤਾ ਹੈ। ਮਹਾਰਾਜ ਕਹਿੰਦੇ ਮੁਰ ਪਿਤ ਪੂਰਬ ਕੀਅਸ ਪਿਆਨਾ, ਵੀ ਮੇਰੇ ਪਿਤਾ ਜੀ ਪਰਿਵਾਰ ਦੇ ਸਮੇਤ ਪੂਰਬ ਵਾਲੇ ਪਾਸੇ ਨੂੰ ਪਿਆਨਾ ਕੀਤਾ, ਅਨੰਦਪੁਰ ਸਾਹਿਬ ਤੋਂ ਪੂਰਬ ਵਾਲੇ ਪਾਸੇ। ਨਾਲ ਕੌਣ ਹੈ? ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ, ਜਿਹੜੇ ਮਾਮਾ ਜੀ ਨੇ, ਮਾਮਾ ਕਿਰਪਾਲ ਚੰਦ ਜੀ ਨੇ, ਔਰ ਗੁਰੂ ਕੇ ਸਿੱਖ ਵੀ ਨਾਲ ਨੇ, ਜਿਹੜੇ ਦਿੱਲੀ ਸ਼ਹੀਦ ਹੁੰਦੇ ਆ ਨਾ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ, ਇਹ ਵੀ ਗੁਰੂ ਕੇ ਸਿੱਖ ਨਾਲ ਨੇ ਉਸ ਵੇਲੇ। ਤੇ ਰਸਤੇ ਵਿੱਚ ਮਹਾਰਾਜ ਜੀ ਦੁਖੀਆਂ ਦੇ ਦੁੱਖ ਕੱਟਦੇ ਜਾਂਦੇ ਆ, ਰੋਗੀਆਂ ਦੇ ਰੋਗ ਕੱਟਦੇ ਜਾਂਦੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਮੁਰਬਿਤ ਪੂਰਬ ਕੀ ਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਤਰ੍ਹਾਂ ਤਰ੍ਹਾਂ ਦੇ ਤੀਰਥ ਆਏ ਰਸਤੇ ਵਿੱਚ, ਤੇ ਉੱਥੇ ਮਹਾਰਾਜ ਨੇ ਗੁਰਮਤਿ ਦਾ ਉਪਦੇਸ਼ ਦਿੱਤਾ ਵੀ ਭਾਈ ਬਾਹਰ ਦੇ ਤੀਰਥਾਂ ਤੇ ਹੀ ਇਸ਼ਨਾਨ ਨਾ ਕਰਦੇ ਰਹਿ ਜਿਓ, ਇੱਕ ਸਭ ਤੋਂ ਵੱਡਾ ਤੀਰਥ ਦਿੱਤਾ ਤੁਹਾਨੂੰ ਨਾਮ ਦਾ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਕਿਉਂਕਿ ਜਿਹੜਾ ਬਾਹਰ ਦਾ ਤੀਰਥ ਹੈ ਨਾ ਪਾਣੀ ਦਾ, ਇਹ ਅੱਧਾ ਇਸ਼ਨਾਨ ਹੁੰਦਾ, ਅੱਧਾ ਨਹੀਂ ਹੁੰਦਾ, ਅਧੂਰਾ। ਕਿਉਂਕਿ ਤਨ ਦੀ ਮੈਲ ਤਾਂ ਉਤਰਦੀ ਹੈ, ਮਨ ਦੀ ਨਹੀਂ ਉਤਰਦੀ। ਤਨ ਧੋਤੈ ਮਨ ਅੱਛਾ ਨਾ ਹੋਏ। ਮਹਾਰਾਜ ਕਹਿੰਦੇ ਇਹ ਤੁਹਾਡਾ ਨਹਾਉਣਾ ਜਿਹੜਾ ਹੈ ਇਹ ਅਧੂਰਾ ਹੈ, ਅੱਧਾ ਹੈ। ਪੂਰਾ ਨਹਾਉਣਾ ਕੀ ਹੈ? ਤੀਰਥ ਨਹਾਵਣ ਜਾਓ ਤੀਰਥ ਨਾਮ, ਜਿੱਥੇ ਤੁਹਾਡੇ ਮਨ ਦੀ ਮੈਲ ਵੀ ਉਤਰੇ, ਜਿੱਥੇ ਤੁਹਾਡੇ ਮਨ ਦੀ ਮੈਲ ਵੀ ਉਤਰ ਜਾਏ। ਮਨ ਕਾਮਨਾ ਤੀਰਥ ਦੇ ਛੁਟੈ ਗਰਭ ਗੁਮਾਨ ਨਾ, ਮਨ ਤੇ ਹੁਟੈ ਸੋਚ ਕਰੇ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਅਸੀਂ ਸਰੀਰ ਦੀ ਮੈਲ ਤਾਂ ਉਤਾਰ ਲਈ, ਪਰ ਮਨ ਦੀ ਮੈਲ ਤਾਂ ਉਤਰੀ ਨਹੀਂ। ਇਸ ਲਈ gurbani ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਭਾਂਤ ਭਾਂਤ ਕੇ ਤੀਰਥ ਨਾਨਾ, ਜਬ ਇਹ ਜਾਤ ਤ੍ਰਿਵੈਣੀ ਭਏ। ਤ੍ਰਿਵੈਣੀ ਜਿੱਥੇ ਤਿੰਨ ਨਦੀਆਂ ਦਾ ਸੰਗਮ ਹੁੰਦਾ ਹੈ। ਤ੍ਰਿਵੈਣੀ ਇਲਾਹਾਬਾਦ ਦਾ ਉਹ ਇਲਾਕਾ ਜਿੱਥੇ ਤਿੰਨ ਨਦੀਆਂ ਆਪਸ ਵਿੱਚ ਮਿਲਦੀਆਂ। ਇੱਥੇ ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮੇਰਾ ਸਾਰਾ ਪਰਿਵਾਰ ਇੱਥੇ ਪਹੁੰਚਿਆ। ਜਬ ਇਹ ਜਾਤ ਤ੍ਰਿਵੈਣੀ ਭਏ, ਪੁੰਨ ਦਾਨ ਦਿਨ ਕਰਤ ਬਤਏ। ਇੱਥੇ ਫਿਰ ਦਿਨ ਰਾਤ ਮਹਾਰਾਜ ਜੀ ਨੇ ਰਹਿ ਕੇ ਪੁੰਨ ਤੇ ਦਾਨ ਕੀਤਾ। ਇੱਕ ਇੱਕ ਗੱਲ ਸਮਝ ਕੇ ਚੱਲਿਓ, ਕਿਉਂਕਿ ਕਥਾ ਵਿਚਾਰ ਦਾ ਮਤਲਬ ਇਹ ਹੁੰਦਾ ਵੀ ਗੱਲ ਸਮਝਣੀ।
ਹੁਣ ਪੁੰਨ ਦਾਨ ਕਿਹੜਾ ਕੀਤਾ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਹੜਾ ਪੁੰਨ ਦਾਨ ਕੀਤਾ? ਸਾਨੂੰ ਤੇ ਕਿਹਾ ਵੀ ਜੇ ਸੋਮਵਾਰ ਨੂੰ ਆਹ ਦਾਨ ਨਾ ਕੀਤਾ ਤੇ ਆਹ ਗੱਲ ਨਹੀਂ ਬਣਨੀ, ਜੇ ਵੀਰਵਾਰ ਨੂੰ ਆਹ ਦਾਨ ਨਾ ਕੀਤਾ ਤੇ ਗੱਲ ਨਹੀਂ ਬਣਨੀ, ਜੇ ਸ਼ਨੀਵਾਰ ਨੂੰ ਆਹ ਦਾਨ ਨਾ ਕੀਤਾ ਤੇ ਸ਼ਨੀ ਨੇ ਨਹੀਂ ਮੰਨਣਾ। ਸਾਨੂੰ ਤੇ ਇਹ ਕਿਹਾ, ਤੁਸੀਂ ਕਿਹੜੇ ਦਾਨ ਪੁੰਨ ਦੀ ਗੱਲ ਕਰਦੇ ਹੋ? ਹੁਣ ਬੜੇ ਧਿਆਨ ਨਾਲ ਸੁਣੋ, ਆਪਾਂ gurbani ਚੋਂ ਹੀ ਸਮਝਣਾ। ਮਹਾਰਾਜ ਕਹਿੰਦੇ ਦਾਨ ਦਾ ਅਰਥ ਹੁੰਦਾ ਵੰਡਣਾ। ਵੰਡਣ ਦਾ ਮਤਲਬ ਹੁੰਦਾ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ।
ਜਿਹੜਾ ਤੁਸੀਂ ਸੇਵਾ ਕਰਦੇ ਹੋ, ਆਪ ਵੀ ਕਰੋ, ਹੋਰਾਂ ਨੂੰ ਵੀ ਨਾਲ ਜੋੜੋ। ਗੁਰੂ ਦਵਾਰਾ ਸਾਹਿਬ ਆਉਂਦੇ ਹੋ, ਆਪ ਵੀ ਆਓ, ਹੋਰਾਂ ਨੂੰ ਵੀ ਲਿਆਓ। ਇਹ ਵੰਡਣਾ, ਇਹਦੇ 'ਚ ਤੋਟ ਨਹੀਂ ਆਏਗੀ, ਘਾਟਾ ਨਹੀਂ ਪਏਗਾ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧ ਪਾਈ। ਗੁਰੂ ਤੇਗ ਬਹਾਦਰ ਸਾਹਿਬ ਨੇ ਇਲਾਹਾਬਾਦ ਦੇ ਇਲਾਕੇ ਵਿੱਚ ਦਿਨ ਰਾਤ ਰਹਿ ਕੇ ਨਾਮ ਵੰਡਿਆ ਵੀ ਆਓ ਭਾਈ, ਨਾਮ ਦੀ ਬਖਸ਼ਿਸ਼ ਲੈ ਲਓ ਆ। ਤੇ ਪੁੰਨ ਕਿਹੜਾ ਕੀਤਾ? ਪੁੰਨ ਦਾ ਅਰਥ ਹੁੰਦਾ ਕਿਸੇ ਟੁੱਟੇ ਹੋਏ ਨੂੰ ਜੋੜਨਾ। ਵੀ ਆਪਾਂ ਕੋਈ ਗੁਰੂ ਘਰ ਤੋਂ ਟੁੱਟਿਆ ਹੋਇਆ ਹੈ, ਕੋਈ ਪਰਮੇਸ਼ਵਰ ਦੇ ਨਾਲੋਂ ਟੁੱਟਿਆ, ਵੀ ਆਪਾਂ ਉਹਨੂੰ ਜੋੜ ਦਾਂਗੇ, ਇਸ ਤੋਂ ਵੱਡਾ ਪੁੰਨ ਕੋਈ ਨਹੀਂ। ਹਾਂ, ਜੁੜੇ ਹੋਏ ਨੂੰ ਤੁਸੀਂ ਕੋਈ ਐਸਾ ਸ਼ਬਦ ਬੋਲਦੇ ਹੋ, ਅਗਲਾ ਕਹੇ ਵੀ ਮੈਂ ਨਹੀਂ ਗੁਰੂ ਦੇ ਦਰ ਤੇ ਆਉਣਾ, ਇਹ ਬਹੁਤ ਵੱਡਾ ਪਾਪ ਹੈ। ਜੁੜੇ ਹੋਏ ਨੂੰ ਤੋੜਨਾ ਪਾਪ ਹੈ ਤੇ ਟੁੱਟੇ ਹੋਏ ਨੂੰ ਜੋੜਨਾ ਇਹ ਸਭ ਤੋਂ ਵੱਡਾ ਪੁੰਨ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਦਾਨ ਦੇ ਨਾਮ ਦੀਆਂ ਦਾਤਾਂ ਵੰਡੀਆਂ ਤੇ ਪੁੰਨ ਕੀ ਕੀਤਾ? ਜਿਹੜੇ ਟੁੱਟੇ ਹੋਏ ਸੀ, ਜਿਹੜੇ ਨਾਸਤਕ ਮਨਮੁਖ ਸੀ, ਉਹਨਾਂ ਨੂੰ ਗੁਰਮੁਖ ਬਣਾਇਆ, ਉਹਨਾਂ ਨੂੰ ਸਤਸੰਗੀ ਬਣਾਇਆ, ਉਹਨਾਂ ਨੂੰ ਸੇਵਾ simran ਦੀਆਂ ਦਾਤਾਂ ਦਿੱਤੀਆਂ। ਇਹ ਦਾਨ ਪੁੰਨ ਕੀਤਾ ਗੁਰੂ ਤੇਗ ਬਹਾਦਰ ਸਾਹਿਬ। ਆਪ ਜਪੋ, ਅਵਰੈ ਨਾਲ ਜਪਾਵੋ। ਆਪ ਵੀ ਜਪੋ, ਹੋਰਾਂ ਨੂੰ ਵੀ ਜਪਾਓ। ਆਪ ਵੀ ਜੁੜੋ ਤੇ ਹੋਰਾਂ ਨੂੰ ਵੀ ਜੋੜੋ। ਫਿਰ ਇੱਥੇ ਕਹਿੰਦੇ ਇੱਕ ਕਲਾ ਵਰਤੀ, ਇੱਥੇ ਇੱਕ ਬਖਸ਼ਿਸ਼ ਵਰਤੀ। ਜਬ ਇਹ ਜਾਤ ਤਰਵੈਣੀ ਭਏ, ਪੁੰਨ ਦਾਨ ਤਿਨ ਕਰਤ ਬਤਏ, ਕਹੀਂ ਪ੍ਰਕਾਸ਼ ਹਮਾਰਾ ਭਇਓ।
ਪ੍ਰਕਾਸ਼ ਮਾਨੇ ਇੱਥੇ ਫਿਰ ਬੱਤੀ ਜੋਤ ਆ ਕੇ ਮਾਤਾ ਜੀ ਦੀ ਕੁੱਖ 'ਚ ਇੱਥੇ ਆ ਕੇ
ਉਹ ਫਿਰ ਮਾਤਾ ਗੁਜਰੀ ਜੀ ਦੀ ਕੁੱਖ ਨੂੰ ਭਾਗ ਲੱਗ ਗਿਆ। ਇੱਥੇ ਪ੍ਰਕਾਸ਼ ਦਾ ਅਰਥ ਆਪਾਂ ਕਰਾਂਗੇ, ਮਾਤਾ ਜੀ ਦੀ ਕੁੱਖ ਨੂੰ ਭਾਗ ਲੱਗਾ। ਇੱਕ ਗੱਲ ਧਿਆਨ 'ਚ ਰੱਖਿਓ, ਅੱਜ ਦੇ ਬੱਚੇ ਨਾ ਬਜ਼ੁਰਗਾਂ ਨੂੰ ਬਹੁਤਾ ਪਸੰਦ ਨਹੀਂ ਕਰਦੇ, ਮਾਫ ਕਰਨਾ। ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਧੀਆਂ ਪੁੱਤਰ ਹੈ, ਇਹ ਬਜ਼ੁਰਗਾਂ ਨੂੰ ਪਸੰਦ ਨਹੀਂ ਕਰਦੇ, ਪਰ ਘਰ ਦੇ ਵਿੱਚ ਇੱਕ ਬਜ਼ੁਰਗ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨੇ ਆਪਣੀ ਜ਼ਿੰਦਗੀ ਨੂੰ ਹੰਢਾਇਆ ਹੈ, ਉਹਦੇ ਕੋਲ ਤਜਰਬਾ ਹੈ ਜ਼ਿੰਦਗੀ ਦਾ। ਤੇ ਸਾਡੇ ਵਾਲੇ ਬੱਚੇ ਕਹਿ ਦਿੰਦੇ ਜੀ ਤੁਹਾਨੂੰ ਕੀ ਪਤਾ ਜ਼ਿੰਦਗੀ ਕਿੱਦਾਂ ਜੀਈ ਦੀ ਹੈ, ਤੁਹਾਨੂੰ ਕਿੱਦਾਂ ਪਤਾ ਜ਼ਿੰਦਗੀ ਵਿੱਚ ਕੀ ਕਿਵੇਂ ਖਾਣਾ ਪੀਣਾ ਰਹਿਣਾ ਸਹਿਣਾ। ਇਹਦਾ ਮਤਲਬ ਜਿਹਨੂੰ ਅਸੀਂ ਕਹਿ ਰਹੇ ਹਾਂ ਉਹ ਜੰਮਦਿਆਂ ਹੀ ਬੁੱਢਾ ਹੋ ਗਿਆ, ਉਹਨੇ ਵੀ ਤੇ ਬਚਪਨ ਹੰਢਾਇਆ ਹੀ ਹੈ, ਉਹਨੇ ਵੀ ਤੇ ਜਵਾਨੀ ਹੰਢਾਈ ਹੈ, ਐਵੇਂ ਤੇ ਨਹੀਂ ਬਜ਼ੁਰਗ ਹੋ ਗਿਆ। ਅਸੀਂ ਮਿੰਟ ਲਾਉਂਦੇ ਹਾਂ ਉਹਨੂੰ ਕਹਿਣ ਵਾਸਤੇ ਵੀ ਸਾਨੂੰ ਪਤਾ ਅਸੀਂ ਕਿੱਦਾਂ ਜਿਉਣਾ। ਜਿਹੜੀ ਗੱਲ ਕਰਨ ਲੱਗਾ, ਜਦੋਂ ਤਹੀਂ ਪ੍ਰਕਾਸ਼ ਹਮਾਰਾ ਭਇਓ, ਤੇ ਪਤਾ ਕਿਹਨੂੰ ਲੱਗਾ? ਮਾਤਾ ਨਾਨਕੀ ਜੀ। ਬਜ਼ੁਰਗ ਨੇ, ਮਾਤਾ ਨਾਨਕੀ ਜੀ ਨੂੰ ਪਤਾ ਲੱਗਾ ਵੀ ਮੇਰੀ ਧੀ ਰਾਣੀ ਨੂੰਹ ਰਾਣੀ ਦੀ ਕੁੱਖ ਨੂੰ ਭਾਗ ਲੱਗ ਗਿਆ। ਉਸੇ ਵੇਲੇ ਮਾਤਾ ਨਾਨਕੀ ਜੀ ਨੇ ਕਿਹਾ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਤੇ ਫਿਰ ਮਾਤਾ ਨਾਨਕੀ ਜੀ ਨੇ ਅਕਾਲ ਪੁਰਖ waheguru ਜੀ ਦਾ ਸ਼ੁਕਰਾਨਾ ਕੀਤਾ ਕਿ ਅੱਜ ਬੱਤੀ ਤੇਤੀ ਸਾਲਾਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਮਾਤਾ ਗੁਜਰੀ ਜੀ ਦੀ ਕੁੱਖ ਨੂੰ ਭਾਗ ਲੱਗਾ। ਗੁੱਜੀ ਛੰਨੀ ਨਾਹੀ ਬਾਤ ਗੁਰੂ ਨਾਨਕ ਤੁਠਾ ਕੀਨੀ ਦਾਤ। ਕਹਿੰਦੇ ਨੇ ਆਨੰਦ ਸਾਹਿਬ ਦਾ ਪਾਠ ਸੰਪੂਰਨ ਪਾਠ, ਸੰਪੂਰਨ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਕੀਤੀ ਅਕਾਲ ਪੁਰਖ waheguru ਜੀ ਦੇ ਚਰਨਾਂ 'ਚ। ਇੱਥੇ ਫਿਰ ਕੁਝ ਸਮਾਂ ਮਾਤਾ ਜੀ ਜਿਹੜੇ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਰੁਕੇ, ਫਿਰ ਚਲੇ ਗਏ ਪਟਨਾ ਸਾਹਿਬ। ਇਹਦਾ ਪਹਿਲਾ ਨਾਮ ਪਾਟਲੀ ਪੁੱਤਰ ਸੀ, ਕਿਉਂਕਿ ਇੱਥੇ ਗੁਰੂ ਨਾਨਕ ਸਾਹਿਬ ਜੀ ਆਏ ਨੇ ਪਹਿਲਾਂ। ਸਾਲਸ ਰਾਏ ਜੋਹਰੀ ਨੂੰ ਨਵਾਜਿਆ ਹੈ ਗੁਰੂ ਨਾਨਕ ਸਾਹਿਬ ਨੇ। ਇਹ ਧਰਤੀ ਪਹਿਲਾਂ ਹੀ ਭਾਗਾਂ ਵਾਲੀ ਹੈ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਹੈ। ਇਹ ਧਰਤੀ ਪਹਿਲਾਂ ਹੀ ਭਾਗਾਂ ਵਾਲੀ ਸੀ, ਪਟਨੇ ਦੀ ਧਰਤੀ, ਕਿਉਂਕਿ ਇੱਥੇ ਗੁਰੂ ਨਾਨਕ ਸਾਹਿਬ ਜੀ ਆ ਕੇ ਰੁਕ ਕੇ ਗਏ।
ਜਦੋਂ ਸਾਲਸ ਰਾਏ ਜੋਹਰੀ ਨੇ ਕਿਹਾ ਸੀ, ਮਹਾਰਾਜ ਮੇਰੇ ਘਰ ਆਓ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਅਸੀਂ ਕੁਝ ਸਮੇਂ ਲਈ ਨਹੀਂ, ਤੇਰੇ ਘਰ ਵਿੱਚ ਕਈ ਸਾਲਾਂ ਵਾਸਤੇ ਆਵਾਂਗੇ। ਇਹ ਬਚਨ ਸੀ ਗੁਰੂ ਨਾਨਕ ਸਾਹਿਬ ਦਾ। ਅੱਜ ਫਿਰ ਪਟਨੇ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਪਹੁੰਚੇ। ਤੇ ਇਹ ਵੀ ਆਪ ਜੀ ਸਮਝਦਾਰ ਸੂਝਵਾਨ ਹੋ, ਪਹਿਲੇ ਪਾਟਲੀ ਪੁੱਤਰ ਸੀ ਇਹਦਾ ਨਾਮ, ਤੇ ਪਟਨਾ ਸ਼ਬਦ ਜੇ ਪਹਿਲੀ ਵਾਰ ਕਿਸੇ ਨੇ ਕਿਹਾ ਤੇ ਉਹ ਗੁਰੂ ਗੋਬਿੰਦ ਸਿੰਘ ਜੀ। ਪਟਨਾ ਸ਼ਹਿਰ ਵਿਖੇ ਭਵ ਲਿਓ, ਭਵ ਮੈਨੇ ਜਨਮ ਲੈਣਾ, ਪ੍ਰਕਾਸ਼ ਲੈਣਾ। ਜਿਹੜਾ ਭਾਗ ਲੱਗਾ ਸੀ ਉਹ ਇਲਾਹਾਬਾਦ, ਤੇ ਜਦੋਂ ਪ੍ਰਕਾਸ਼ ਹੁੰਦਾ, ਜਨਮ ਹੁੰਦਾ, ਉਹ ਪਟਨੇ ਦੀ ਧਰਤੀ ਤੇ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪਰਿਵਾਰ ਨੂੰ ਛੱਡ ਕੇ ਅਸਾਮ ਤੇ ਬੰਗਾਲ ਵਿੱਚ ਚਲੇ ਗਏ। ਮਹੀਨੇ ਬਤੀਤ ਹੋਏ, ਸਮਾਂ ਬਤੀਤ ਹੋਇਆ। ਫਿਰ ਇੱਕ ਦਿਨ ਕਿਰਪਾ ਹੋਈ, ਸੋਲਾਂ ਸੌ ਛਿਆਹਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੱਜ ਦੇ ਦਿਨ ਪ੍ਰਕਾਸ਼ ਹੋਇਆ। ਜਦੋਂ ਪ੍ਰਕਾਸ਼ ਹੋਇਆ, ਵੈ ਪ੍ਰਗਟਿਓ ਮਰਦ ਅਗੰਬੜਾ। ਜਦੋਂ ਮਰਦ ਅਗੰਬੜੇ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ ਤੇ ਪੂਰੇ ਪਟਨੇ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ। ਹਰ ਇੱਕ ਦੇ।